ਸੋਚ ਸਕਦੇ ਹੋ ਕਿੰਨੀਆਂ ਲਾਸ਼ਾਂ ਗਿਰਨੀਆਂ ਸੀ, ਕਿੰਨੇ ਘਰ ਗਿਰਨੇ ਸੀ, ਕਿੰਨੀ ਤਬਾਹੀ ਆਣੀ ਸੀ, ਫਿਰ ਤੁਸੀਂ ਵੱਖਰਾ ਰੋਣਾ ਪਾਉਣਾ ਸੀ, ਹਨਾ।
ਵੀ ਸਾਡੇ ਪੰਜਾਬ ਵਾਸੀ ਸਿਰਫ ਭਾਵੁਕ ਹੋ ਜਾਂਦੇ ਨੇ ਕੁਝ ਚੀਜ਼ਾਂ ਪਿੱਛੇ, ਡੀਪਲੀ ਸਟੱਡੀ ਨਹੀਂ ਕਰਦੇ। ਜਦੋਂ ਸਾਡੇ ਤੇ ਬੀਤੂਗੀ ਨਾ, ਜਦੋਂ ਮੰਨ ਲਓ ਜੇ ਸਾਡੇ ਘਰ 'ਚ ਕਿਸੇ ਨਾਲ ਇਦਾਂ ਦਾ ਹਾਦਸਾ ਹੋਵੇ, ਬੀਤੇ ਨਾ, ਫਿਰ ਅਸੀਂ ਕਵਾਂਗੇ ਸਾਡੇ ਸਰ ਫਿਰ ਅਸੀਂ ਕਵਾਂਗੇ ਸਰਕਾਰ ਨੂੰ ਸਾਡਾ ਇਹਦਾ ਨਿਆਂ ਕਰਨਾ ਚਾਹੀਦਾ, ਫਿਰ ਅਸੀਂ ਜਾਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਆਪਾਂ ਵੀ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੰਡੀਆ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅ ਬਣਿਆ ਹੋਇਆ ਹੈ, ਜਿਹਦੀ ਜਿਹੜਾ ਵਾਰ ਚੱਲ ਰਿਹਾ ਹੈਗਾ, ਹੁਣ ਤਾਂ ਚਲੋ ਖੈਰ ਕਿਹਾ ਗਿਆ ਕਿ ਸੀਜ਼ ਫਾਇਰ ਹੋ ਗਈ ਹੈ, ਸੀਜ਼ ਫਾਇਰ ਹੋ ਗਿਆ ਤੇ ਇਹ ਖਤਮ ਹੋ ਚੁੱਕਾ ਹੈ। ਆਪਾਂ ਕੁਝ ਦਿਨਾਂ ਤੋਂ ਕੁਝ ਵੀਡੀਓਜ਼ ਦੇਖ ਰਹੇ ਹਾਂ ਸਾਡੇ ਹੀ ਬੰਦਿਆਂ ਦੀਆਂ, ਸਾਡੇ ਹੀ ਆਪਣੇ ਜਿਹੜੇ ਦੇਸ਼ ਦੇ ਬੰਦੇ ਨੇ, ਚਾਹੇ ਸਾਡੇ ਪੰਜਾਬ ਤੋਂ ਹੋਣ ਜਾਂ ਕੋਈ ਹੋਰ ਇਲਾਕਿਆਂ ਤੋਂ ਹੋਣ, ਉਹਨਾਂ ਨੂੰ ਇਸ ਵਾਰ ਦੇ ਵਿੱਚ ਜ਼ਿਆਦਾ ਹੀ ਕੁਝ ਪਾਕਿਸਤਾਨ ਦੇ ਨਾਲ ਮੁਹੱਬਤ, ਪਿਆਰ ਦਿਖਣਾ ਸ਼ੁਰੂ ਹੋ ਚੁੱਕਾ ਹੈ। ਉਹ ਪਾਕਿਸਤਾਨ ਨੂੰ ਆਪਣਾ ਪਿਆਰ ਦਿਖਾ ਰਹੇ ਨੇ, ਪਤਾ ਨਹੀਂ ਕਿਉਂ। ਕਈ ਪਾਕਿਸਤਾਨ ਦੇ ਜਿਹੜੇ ਮੀਡੀਆ ਵਾਲੇ ਬੰਦੇ ਨੇ, ਚਾਹੇ ਉਹ ਐਕਟਰ ਨੇ, ਚਾਹੇ ਪੰਜਾਬੀ ਫਿਲਮਾਂ 'ਚ ਤੁਸੀਂ ਦੇਖੇ ਹੋਣਗੇ ਜਿੰਨੇ ਵੀ ਐਕਟਰ ਆਏ ਨੇ, ਜਾਂ ਹਿੰਦੀ ਫਿਲਮਾਂ ਦੇ ਜਿੰਨੇ ਵੀ ਆਰਟਿਸਟ ਵਗੈਰਾ ਹੈਗੇ ਨੇ, ਸਿੰਗਰ ਨੇ, ਕ੍ਰਿਕਟਰ ਨੇ, ਸਾਰੇ ਆਪਣੇ ਦੇਸ਼ ਪ੍ਰਤੀ ਆਪਣੇ ਪਾਕਿਸਤਾਨ ਨੂੰ ਪਿਆਰ ਦਿਖਾ ਰਹੇ ਨੇ, ਇੰਡੀਆ ਦੇ ਖਿਲਾਫ ਨਾਅਰੇਬਾਜ਼ੀਆਂ ਕਰ ਰਹੇ ਨੇ, ਗਲਤ ਬਿਆਨਬਾਜ਼ੀ ਕਰ ਰਹੇ ਨੇ। ਆਪਣੇ ਆਪਣੇ ਹੀ ਬੰਦੇ ਉਹਨਾਂ ਦੇ ਵੀਡੀਓਜ਼ ਦੇ ਥੱਲੇ ਜਾ ਕੇ ਕਮੈਂਟ ਕਰ ਰਹੇ ਨੇ, ਹਾਂ ਹਾਂ ਤੁਸੀਂ ਸਹੀ ਹੋ, ਤੁਸੀਂ ਸਹੀ ਹੋ, ਹਨਾ। ਇਸ ਤੋਂ ਵੱਡੀ ਸ਼ਰਮਨਾਕ ਤੇ ਗੱਦਾਰੀ ਵਾਲੀ ਗੱਲ ਨਹੀਂ ਹੋ ਸਕਦੀ। ਮਤਲਬ ਲਾਹਨਤ ਵਾਲੀ ਗੱਲ ਹੈ ਉਹਨਾਂ ਲੋਕਾਂ ਲਈ ਜਿਹੜੇ ਉਹਨਾਂ ਨੂੰ ਸਪੋਰਟ ਕਰਕੇ ਆਪਣੇ ਆਪਣਿਆਂ ਨੂੰ ਮਾੜਾ ਬੋਲਦੇ ਨੇ। ਚਾਹੇ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਹੋਵੇ, ਉਸ ਟਾਈਮ ਵੀ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਗੱਦਾਰ ਵੜੇ ਹੋਏ ਸਨ, ਆਪਣੇ ਗੁਰੂਆਂ ਦੇ ਸਮੇਂ ਵਿੱਚ ਵੀ ਗੱਦਾਰ ਸਨ। ਅੱਜ ਜਦੋਂ ਸਾਡਾ ਦੇਸ਼ ਕਿਸੇ ਮੁਸੀਬਤ ਵਿੱਚ ਹੈ, ਉਦੋਂ ਵੀ ਗੱਦਾਰੀ ਆਪਣੇ ਬੰਦੇ ਕਰਦੇ ਨੇ ਕਈ। ਗੱਲ ਸ਼ੁਰੂ ਹੋਈ ਸੀ ਪਹਿਲਗਾਮ ਹਮਲੇ ਤੋਂ। ਪਹਿਲਗਾਮ ਹਮਲਾ ਇੱਕ ਨਿਰਦੋਸ਼ੀਆਂ ਦੇ ਉੱਪਰ, ਜਿਹੜੇ ਟੂਰਿਸਟ ਗਏ ਹੋਏ ਸੀ, ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਅੱਤਵਾਦੀਆਂ ਨੇ। ਹੁਣ ਅੱਤਵਾਦੀਆਂ ਦੀ ਜਿਹੜੀ ਪਹਿਚਾਣ ਹੋਈ, ਦਸ ਪੰਦਰਾਂ ਦਿਨ ਲੱਗ ਗਏ, ਉਹ ਪਤਾ ਲੱਗ ਗਿਆ ਵੀ ਉਹ ਜਿਹੜੀ ਅੱਤਵਾਦੀ ਸਨ ਉਹ ਪਾਕਿਸਤਾਨ ਨਾਲ ਸੰਬੰਧਿਤ ਸਨ ਤੇ ਪਾਕਿਸਤਾਨ ਨਾਲ ਉਹਨਾਂ ਦਾ ਪੂਰਾ ਰਿਲੇਸ਼ਨ ਹੈਗਾ ਸੀ। ਸੋ ਇੰਡੀਆ ਨੇ ਆਪਣੀ ਬਣਦੀ ਕਾਰਵਾਈ ਕੀਤੀ, ਜਿੰਨੇ ਵੀ ਉੱਥੇ ਅੱਤਵਾਦੀ ਟਿਕਾਣੇ ਸਨ, ਨਾ ਕਿ ਕੋਈ ਸਿਵੀਲੀਅਨ ਜਾਂ ਨਾ ਕਿ ਕੋਈ ਉਹਨਾਂ ਦੇ ਆਰਮੀ ਬੇਸ, ਕੁਛ ਵੀ ਨਹੀਂ, ਸਿਰਫ ਅੱਤਵਾਦੀਆਂ ਦੇ ਉੱਪਰ ਹਮਲਾ ਕੀਤਾ। ਨੌ ਮਿਸਾਈਲਾਂ ਦਾਗੀਆਂ ਤੇ ਉਹਨਾਂ ਵਿੱਚੋਂ ਸੈਂਕੜੇ ਸੈਂਕੜੇ, ਉਹ ਸਿਰਫ ਪੈਂਤੀ ਚਾਲੀ ਦੱਸ ਰਹੇ ਨੇ, ਜਦਕਿ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਮੇਨ ਅੱਤਵਾਦੀ ਸੀ, ਤੁਹਾਨੂੰ ਪਤਾ ਹੀ ਹੈ, ਉਹਦੀ ਪੂਰੀ ਫੈਮਿਲੀ ਮਾਰੀ ਗਈ, ਜਿਹੜਾ ਕਿ ਕੰਧਾਰ ਹਾਈ ਹਾਈਜੈਕ ਦੇ ਵਿੱਚ ਇਨਵੋਲਵ ਸੀ। ਹੁਣ ਉਹ ਬੰਦਾ ਰੋ ਰੋ ਕੇ ਕਹਿ ਰਿਹਾ ਕਿ ਹਾਂ ਮੇਰਾ ਪਰਿਵਾਰ ਵੀ ਮਰ ਜਾ, ਮੈਂ ਮੈਂ ਹੀ ਮਰ ਜਾਂਦਾ ਤਾਂ ਚੰਗਾ ਸੀ। ਮਤਲਬ ਸੋਚੋ, ਉਸ ਬੰਦੇ ਨੂੰ ਦੁੱਖ ਲੱਗਿਆ ਉਹਦੇ ਪਰਿਵਾਰ ਦੇ ਜਾਣ ਦਾ, ਪਰ ਜਿਹੜੇ ਉਹਨਾਂ ਨੇ ਇੰਨੇ ਨਿਰਦੋਸ਼ੇ ਮਾਰੇ ਨੇ, ਅੱਜ ਜਿਹੜੇ ਬਾਈ ਨੂੰ ਮਾਰੇ ਨੇ, ਉਸ ਤੋਂ ਪਹਿਲਾਂ ਵੀ ਜਿਹੜੇ ਮਾਰੇ ਸੀ, ਉਹਨਾਂ ਦੀ ਕੀ ਕਿੰਨਾ ਕੀ ਉਹਨਾਂ ਦਾ ਕੀ ਕਸੂਰ ਸੀ, ਹਨਾ।
ਸੋ ਉਸ ਤੋਂ ਬਾਅਦ ਜਦੋਂ ਪਾਕਿਸਤਾਨ ਨੂੰ ਪਤਾ ਲੱਗ ਗਿਆ ਵੀ ਹਨਾ ਹੁਣ ਅਟੈਕ ਹੋ ਗਿਆ ਔਰ ਮੇਰੀ ਬੇਇੱਜ਼ਤੀ ਹੋ ਗਈ, ਥੂ ਥੂ ਹੋ ਗਈ। ਪਾਕਿਸਤਾਨ ਕੋਲ ਤਾਂ ਯਾਰ ਖਾਣ ਦੇ ਪੈਸੇ ਹੈ ਨਹੀਂ, ਲਾਲੇ ਪਏ ਉਹਨਾਂ ਕੋਲ ਖਾਣ ਦੇ, ਉਹ ਵਾਰ ਕਿੱਥੋਂ ਲੜ ਲੈਣਗੇ? ਉਹਨਾਂ ਨੇ ਛੋਟੇ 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 ਡਰੋਨ ਸੱਟਣੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਫਿਰ ਸਾਡੇ ਕੁਝ ਸੋ ਕੋਲਡ ਬੰਦੇ ਜਿਹੜੇ ਪਾਕਿਸਤਾਨੀ ਪ੍ਰੇਮੀ ਨੇ, ਆਪਣੇ ਪਾਕਿਸਤਾਨ ਨਾਲ ਪਿਆਰ ਮੁਹੱਬਤ ਦਿਖਾਉਣ ਵਾਲੇ ਬੰਦੇ, ਸਾਡੇ ਆਪਣੇ ਬੰਦੇ ਕਹਿ ਰਹੇ ਨੇ ਵੀ ਜੰਗ ਦਾ ਕੇਂਦਰ ਪੰਜਾਬ ਨੂੰ ਨਾ ਬਣਾਓ, ਗੁਜਰਾਤ ਨੂੰ ਬਣਾਓ। ਅੱਛਾ, ਹੁਣ ਇੰਡੀਆ ਵਾਲੇ ਜਾਣ ਉੱਥੇ ਪਾਕਿਸਤਾਨ ਵਾਲਿਆਂ ਨੂੰ ਕਹਿਣ, ਪਾਕਿਸਤਾਨ ਵੀਰੇ, ਪਾਕਿਸਤਾਨ ਵੀਰੇ, ਆਪਾਂ ਨਾ ਇੱਥੇ ਨਹੀਂ ਲੜਨਾ, ਆਪਾਂ ਨਾ ਉੱਧਰ ਆ ਜਾਓ, ਆਪਾਂ ਉੱਧਰ ਲੜਦੇ ਹਾਂ, ਉੱਧਰ ਖੇਡਦੇ ਹਾਂ, ਆ ਜਾਓ ਗੁਜਰਾਤ ਵੱਲ ਆ ਜਾਓ, ਉੱਧਰ ਖੇਡਦੇ ਹਾਂ ਆਪਾਂ। ਇਹ ਕੋਈ ਕ੍ਰਿਕਟ ਦਾ ਮੈਚ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਕਿ ਆਪਾਂ ਜਦੋਂ ਪਾਕਿਸਤਾਨ ਨੂੰ ਇੰਡੀਆ ਗਿਆ ਨਹੀਂ ਸੀ ਵੀ ਮੈਂ ਚੈਂਪੀਅਨਸ ਟਰੋਫੀ ਇੱਥੇ ਨਹੀਂ ਖੇਡਣੀ, ਮੈਂ ਤਾਂ ਉੱਥੇ ਯੂ ਏ ਈ 'ਚ ਲੜੂੰਗਾ, ਚੈਂਪੀਅਨਸ ਟਰੋਫੀ ਉੱਥੇ ਖੇਡੂੰਗਾ। ਇਹ ਕੋਈ ਕ੍ਰਿਕਟ ਮੈਚ ਨਹੀਂ ਹੈਗਾ, ਇਹ ਵਾਰ ਹੈ। ਇਹ ਨਾ ਕਿ ਕਹਿ ਕੇ ਲੜੀ ਜਾਂਦੀ ਵੀ ਆਜੋ ਗੁਜਰਾਤ ਲੜਦੇ ਹਾਂ, ਆਜੋ ਰਾਜਸਥਾਨ ਲੜਦੇ ਹਾਂ। ਉਹ ਅੱਤਵਾਦੀ, ਉਹ ਟੈਰਰਿਸਟ ਸਪੋਰਟ ਕਰਨ ਵਾਲੀ ਕੰਟਰੀ ਹੈ, ਉਹਨਾਂ ਨੂੰ ਜਿੱਥੇ ਦਾਅ ਮਿਲੇਗਾ ਉੱਥੇ ਬੰਬ ਸੱਟਣਗੇ। ਐਡੇ ਹੀ ਜਦੋਂ ਉਹਨਾਂ ਨੇ ਵਿੱਚ ਜੀ ਅਟੈਕ ਹੋਇਆ ਸੀ ਪਹਿਲਗਾਮ ਤੇ, ਉਹਨਾਂ ਨੂੰ ਉਹਨਾਂ ਨੇ ਐਡਵਾਈਜ਼ਰੀ ਜਾਰੀ ਕਰਤੀ ਸੀ ਪਾਕਿਸਤਾਨ ਨੇ ਵੀ ਸਰਦਾਰ ਬੰਦੇ ਜਿਹੜੇ ਆਏ ਹੋਏ ਨੇ ਉਹਨਾਂ ਨੂੰ ਕੋਈ ਲੋੜ ਨਹੀਂ ਜਾ- ਦੇਸ਼ ਛੱਡ ਕੇ ਜਾਣ ਦੀ, ਜਿਹੜੇ ਪਿਲਗ੍ਰਿਮਸ ਹੈ ਹੈਗੇ ਨੇ, ਬਾਕੀ ਹੁਣੇ ਅਠਤਾਲੀ ਘੰਟੇ ਚੌਵੀ ਘੰਟੇ ਛੱਡ ਦਿਓ, ਹਨਾ। ਆਪਣੇ ਕਿੰਨੇ ਹੋਏ ਸਰਦਾਰਾਂ ਨੂੰ ਨਹੀਂ ਭੇਜ ਰਹੇ ਬਾਹਰ, ਸਰਦਾਰਾਂ ਨੂੰ ਨਹੀਂ ਭੇਜ ਰਹੇ। ਯਾਰ ਐਡੀ ਕੁ ਗੱਲ ਹੈ, ਉਹ ਪਾੜ ਪਾ ਰਹੇ ਸੀ ਆਪਣੇ ਦੇਸ਼ ਦੇ ਵਿੱਚ ਵੀ ਹਿੰਦੂ ਭਰਾ ਤੇ ਸਿੱਖ ਭਰਾ ਆਪਸ ਵਿੱਚ ਲੜ ਪੈਣ, ਉਹ ਲੜਾਉਣ ਦੀ ਉਹਨਾਂ ਦੀ ਕੋਸ਼ਿਸ਼ ਸੀ। ਹੁਣ ਜਦੋਂ ਬੰਦੇ ਕਹਿੰਦੇ ਨੇ ਵੀ ਪਾਕ ਇੰਡੀਆ ਦੇ ਇੱਥੇ ਪੰਜਾਬ ਦੇ ਵਿੱਚ ਲੜਾਈ ਜੰਗ ਨਹੀਂ ਹੋਣੀ ਚਾਹੀਦੀ, ਫਿਰ ਉਹਨਾਂ ਨੇ ਜੇ ਐਡਾ ਹੀ ਤੁਹਾਡੇ ਨਾਲ ਪਿਆਰ ਸੀ ਅੰਮ੍ਰਿਤਸਰ ਦੇ ਉੱਪਰ ਕਿਉਂ ਉਹਨਾਂ ਨੇ ਡਰੋਨ ਛੱਡੇ ਨੇ, ਜੰਮੂ ਦੇ ਵਿੱਚ ਕਿਉਂ ਸੱਟੇ ਨੇ, ਬਠਿੰਡਾ ਹੋ ਗਿਆ, ਜਲੰਧਰ ਹੋ ਗਿਆ, ਠੀਕ ਹੈ, ਆਦਮਪੁਰ ਹੋ ਗਿਆ, ਇੱਥੇ ਕਿਉਂ ਸੱਟ ਰਹੇ ਨੇ ਡਰੋਨ? ਚੰਡੀਗੜ੍ਹ ਨੂੰ ਕਿਉਂ ਹਾਈ ਅਲਰਟ 'ਤੇ ਕੀਤਾ ਹੋਇਆ? ਪਟਿਆਲੇ ਕਿਸ ਚੀਜ਼ ਦੇ ਧਮਾਕਿਆਂ ਦੀ ਆਵਾਜ਼ਾਂ ਆਈਆਂ ਨੇ, ਠੀਕ ਹੈ, ਇਹ ਕਾਹਦੇ ਇੰਨੇ ਡਰੋਨ ਸਾਰੇ ਪੰਜਾਬ 'ਤੇ ਕਿਉਂ ਆਏ ਨੇ? ਭਰਾਓ ਇਹ ਆਪਣਾ ਦੇਸ਼ ਹੈ ਤੇ ਆਪਣੇ ਇਹ ਬਾਰਡਰ ਸਟੇਟ ਹੈ। ਹੁਣ ਜਿੱਥੇ ਬਾਰਡਰ ਹੋਊਗਾ ਅਟੈਕ ਤਾਂ ਉੱਥੇ ਹੀ ਹੁੰਦਾ। ਰਾਜਸਥਾਨ ਵਿੱਚ ਵੀ ਹੋ ਰਹੇ ਨੇ, ਰਾਜਸਥਾਨ ਵੀ ਹੋਏ ਨੇ, ਜੈਸਲਮੇਰ ਤੁਸੀਂ ਸੁਣਿਆ ਹੋਣਾ, ਬਾੜਮੇਰ। ਸੋ ਇਹ ਗੱਲ ਤਾਂ ਬੜੀ ਮੂਰਖਤਾ ਵਾਲੀ ਜਿਨ੍ਹਾਂ ਨੇ ਵੀ ਕੀਤੀ ਹੈ ਕਿ ਇਹਨੂੰ ਪੰਜਾਬ ਨੂੰ ਵਿੱਚ ਨਾਲ ਜੰਗ ਦਾ ਕੇਂਦਰ ਨਾ ਬਣਾਓ। ਦੂਸਰੇ ਨੰਬਰ ਤੇ ਕਹਿ ਰਹੇ ਨੇ, ਇਕੱਠੇ ਹੋਏ ਨੇ ਕੁਛ ਆਪਣੇ ਬੰਦੇ ਵੀ ਸਰਦਾਰ ਬੰਦੇ ਇਸ ਜੰਗ ਵਿੱਚ ਹਿੱਸਾ ਨਹੀਂ ਲੈਣਗੇ। ਸਰਦਾਰ ਬੰਦੇ ਆਪਣੇ ਉਹਨਾਂ ਨੂੰ ਜਿਹੜੇ ਸਰਦਾਰ ਬੰਦੇ ਜੰਗ ਵਿੱਚ ਲੜ ਰਹੇ ਨੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਉਹ ਹਿੱਸਾ ਲੈਣਾ ਚਾਹੁੰਦੇ ਨੇ ਕਿ ਨਹੀਂ ਲੈਣਾ ਚਾਹੁੰਦੇ। ਤੁਸੀਂ ਬਾਹਰ ਬੈਠੇ ਉਹਨਾਂ ਦੇ ਲਾਈਫ ਦਾ ਫੈਸਲਾ ਨਹੀਂ ਲੈ ਸਕਦੇ। ਜਿਹੜੇ ਆਪਣੇ ਸਿੱਖ ਭਰਾ ਨੇ, ਸਰਦਾਰ ਭਰਾ ਨੇ, ਆਰਮੀ ਜੁਆਇਨ ਕਰਦੇ ਨੇ, ਉਹਨਾਂ ਦੇ ਵਿੱਚ ਦੇਸ਼ ਪ੍ਰੇਮ ਹੈਗਾ, ਪੂਰੀ ਕੁੱਟ-ਕੁੱਟ ਕੇ ਭਰਿਆ ਹੋਇਆ। ਉਹਨਾਂ ਨੂੰ ਕਹਿ ਦਿਓ ਵੀ ਛੱਡ ਕੇ ਆ ਜਾਣਾ, ਆ ਜਾਣਗੇ ਤੁਹਾਡੇ ਕਹਿਣ ਤੇ? ਨਹੀਂ ਆ ਸਕਦੇ। ਦੇਸ਼ ਲਈ ਆਪਣੀ ਜਾਨ ਵਾਰਨ ਦਾ ਸਾਡੇ ਸਾਡੇ ਕੌਮ ਦੇ ਵਿੱਚ, ਸਾਡੇ ਖੂਨ ਦੇ ਵਿੱਚ ਹੈਗਾ। ਸਾਡੇ ਪਾਤਸ਼ਾਹ ਸੀ, ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਕਸ਼ਮੀਰੀ ਪੰਡਤਾਂ ਲਈ ਆਪਣੇ ਸੀਸ ਵਾਰਿਆ ਸੀ। ਸੋ ਦੋਸਤੋ, ਜਿਹੜੇ ਵੀ ਤੁਹਾਡੇ ਇਰਦ ਗਿਰਦ ਐਵੇਂ ਦੀ ਗੱਲਾਂ ਕਰਦੇ ਨੇ, ਉਹਨਾਂ ਨੂੰ ਮਨਾ ਕਰਿਆ ਕਰੋ ਕਿ ਐਵੇਂ ਦੀ ਗੱਲ ਨਾ ਕਰੋ, ਸਪੋਰਟ ਕਰੋ ਆਪਣੇ ਦੇਸ਼ ਦੀ। ਜੇ ਮੰਨ ਲਓ ਆਪਣੇ ਦੇਸ਼ ਨੂੰ ਤੁਸੀਂ ਕਹਿ ਰਹੇ ਹੋ ਵੀ ਇੱਥੇ ਜੰਗ ਦਾ ਕੇਂਦਰ ਨਾ ਬਣਾਓ, ਜੇ ਆਪਣੇ ਐਸ ਫੋਰ ਹੰਡਰਡ ਹੈਗਾ ਜਿਹੜਾ ਐਸ ਚਾਰ ਸੌ ਜਿਹੜਾ ਡਿਫੈਂਸ ਸਿਸਟਮ ਹੈ, ਏਅਰ ਡਿਫੈਂਸ ਸਿਸਟਮ ਹੈ, ਜੇ ਉਹ ਨਾ ਲੱਗਾ ਹੁੰਦਾ ਪੰਜਾਬ ਵਿੱਚ ਸੋਚ ਸਕਦੇ ਹੋ ਕਿੰਨੀਆਂ ਲਾਸ਼ਾਂ ਗਿਰਨੀਆਂ ਸੀ, ਕਿੰਨੇ ਘਰ ਗਿਰਨੇ ਸੀ, ਕਿੰਨੀ ਤਬਾਹੀ ਆਣੀ ਸੀ, ਫਿਰ ਤੁਸੀਂ ਵੱਖਰਾ ਰੋਣਾ ਪਾਉਣਾ ਸੀ, ਹਨਾ। ਜੇ ਐਸ ਫੋਰ ਹੰਡਰਡ ਜਿਹੜਾ ਲਾਇਆ ਹੋਇਆ ਹੈ ਉਹ ਚੱਕ ਕੇ ਲੈ ਜਾਵੇ ਇੰਡੀਆ, ਕਹੇ ਚੱਲ ਠੀਕ ਹੈ ਜੀ ਅਸੀਂ ਆਪਣੇ ਗੁਜਰਾਤ ਜਾਂ ਉੱਧਰ ਲੜ ਲੈਂਦੇ ਹਾਂ, ਤੁਸੀਂ ਨਾ, ਅਸੀਂ ਨਹੀਂ ਲੜਦੇ ਇੱਥੇ, ਆਰਮੀ ਸਾਰੀ ਚੱਕ ਲੈਣ ਇੱਥੋਂ, ਸਾਰੇ ਇੱਥੋਂ ਆਪਣੇ ਹਥਿਆਰ ਲੈ ਜਾਣ, ਪਾਕਿਸਤਾਨ ਤੁਹਾਨੂੰ ਬਖਸ਼ੂਗਾ? ਉਹਦਾ ਕੋਈ ਜ਼ਮੀਰ ਨਹੀਂ ਹੈਗਾ ਪਾਕਿਸਤਾਨ ਦਾ। ਤੁਸੀਂ ਇੱਥੋਂ ਹੀ ਆਈਡੀਆ ਲਾ ਲਓ। ਪਹਿਲਾਂ ਉੱਥੋਂ ਦਾ ਡੀ ਜੀ ਐਮ ਓ ਫੋਨ ਕਰਕੇ ਕਹਿੰਦਾ ਵੀ ਆਪਾਂ ਸੀਜ਼ ਫਾਇਰ ਕਰਨਾ ਪੰਜ ਵਜੇ ਕੱਲ੍ਹ, ਅਤੇ ਤਿੰਨ ਘੰਟੇ ਬਾਅਦ ਹੀ ਉਹਨੇ ਫਿਰ ਅਟੈਕ ਸ਼ੁਰੂ ਕਰ ਦਿੱਤਾ। ਜਿਹੜਾ ਡਿਫੈਂਸ ਸਿਸਟਮ ਹੈ, ਹੁਣ ਮੋਦੀ ਨੂੰ ਦੇਖੋ, ਮੈਂ ਕੋਈ ਕਿਸੇ ਦਾ ਕਿਸੇ ਦੀ ਸਪੋਰਟ ਨਹੀਂ ਕਰਦਾ, ਮੈਨੂੰ ਜਿਹੜਾ ਬੰਦਾ ਵਧੀਆ ਲੱਗਦਾ ਆਪਾਂ ਉਹਦੇ ਫਾਇਦੇ ਦੀ ਗੱਲ, ਉਹਦੇ ਵਧੀਆ ਬੋਲਦੇ ਹਾਂ, ਉਹਦੇ ਬਾਰੇ ਵਧੀਆ ਬੋਲਦੇ ਹਾਂ। ਨਰਿੰਦਰ ਮੋਦੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਪੈਂਤੀ ਹਜ਼ਾਰ ਕਰੋੜ ਰੁਪਈਆ ਖਰਚ ਕੇ ਏਅਰ ਡਿਫੈਂਸ ਸਿਸਟਮ ਰਸ਼ੀਆ ਤੋਂ ਖਰੀਦਿਆ। ਪੈਂਤੀ ਹਜ਼ਾਰ ਕਰੋੜ ਦੋ ਹਜ਼ਾਰ ਅਠਾਰਾਂ 'ਚ ਖਰੀਦਿਆ ਸੀ। ਅਤੇ ਆਪਣੇ ਬੜੇ ਲੋਕਾਂ ਨੇ ਰੌਲਾ ਪਾਇਆ ਸੀ ਐਵੇਂ ਪੈਸੇ ਖਰਾਬ ਕਰੀ ਜਾਂਦਾ। ਉਹ ਪੈਸੇ ਖਰਾਬ ਨਹੀਂ ਹੋ ਰਹੇ ਸੀ, ਉਹਨੇ ਐਂਟਰ ਨਹੀਂ ਕਰਨ ਦਿੱਤੇ ਡਰੋਨ। ਕਈ ਸੈਂਕੜੇ ਡਰੋਨ ਆਏ ਨੇ, ਕਈ ਸੈਂਕੜੇ ਡਰੋਨ, ਮਿਸਾਈਲਾਂ ਆਈਆਂ ਨੇ, ਜਹਾਜ਼ ਆਏ ਨੇ, ਐਂਟਰ ਨਹੀਂ ਕਰਨ ਦਿੱਤੇ। ਕਿੱਥੇ ਲਾਇਆ? ਪੰਜਾਬ ਦੇ ਵਿੱਚ। ਆਓ ਕਿਹੜਾ ਆਉਂਦਾ, ਉਡਾ ਉਡਾ ਮਾਰੇ ਨੇ ਔਰ ਪੈਂਤੀ ਹਜ਼ਾਰ ਕਰੋੜ ਦਾ ਮੁੱਲ ਉਤਾਰਿਆ ਉਹਨੇ। ਸੋ ਇਹ ਚੀਜ਼ਾਂ ਨੇ, ਇਹ ਆਪਣੇ ਕੋਲ ਜਿਹੜਾ ਆਪਾਂ ਪਾਵਰ 'ਤੇ ਇਨਵੈਸਟ ਕੀਤਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਬਹੁਤ ਵਧੀਆ ਕੀਤਾ। ਅਤੇ ਨਾਲ ਸਾਰੇ ਦੇਸ਼ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਆਪਣੀ ਬੀ ਜੇ ਬੀ ਜੇ ਪੀ ਹੈ, ਚਾਹੇ ਜਿਹੜੀਆਂ ਦੂਸਰੀਆਂ ਅਖਿਲੇਸ਼ ਯਾਦਵ ਹੁਰੀ ਨੇ ਜਾਂ ਜਿੰਨੇ ਵੀ ਨੇ ਇੱਧਰ ਉੱਧਰ ਦੇ ਸਾਰੇ ਮਿਲਾ ਕੇ ਸਾਰੇ ਇਕੱਠੇ ਹੋਏ ਹੋਏ ਨੇ, ਕਿਉਂਕਿ ਆਪਣੇ ਦੇਸ਼ ਦੀ ਗੱਲ ਚੱਲ ਰਹੀ ਹੈ। ਸੋ ਆਪਣਾ ਦੇਸ਼ ਹੈ ਦੋਸਤੋ, ਆਪਣਾ ਹਿੰਦੁਸਤਾਨ ਆ, ਪਰ ਭਾਰਤ ਆਪਣਾ ਦੇਸ਼ ਹੈ, ਇੰਡੀਆ ਆਪਣਾ ਦੇਸ਼ ਹੈ। ਇਹਦੇ ਬਾਰੇ ਨਾ ਬੋਲਿਆ ਕਰੋ ਖਾਸ ਕਰਕੇ, ਉਹ ਮਜ਼ਾਕ ਉੱਡਦਾ ਆਪਣਾ, ਮੀਮਸ ਬਣਦੇ ਨੇ। ਪਾਕਿਸਤਾਨੀ ਕਿਹੋ ਜਿਹੇ ਮੀਮਸ ਬਣਾ ਰਹੇ ਨੇ ਦੇਖੋ ਤੁਸੀਂ, ਉਹ ਤਾਂ ਭੰਡਾਂ ਦਾ ਦੇਸ਼ ਹੈ, ਭੰਡ ਰਹਿੰਦੇ ਨੇ ਉੱਥੇ, ਉਹ ਇਹੋ ਜਿਹੇ ਮਜ਼ਾਕ ਬਣਾ ਰਹੇ ਨੇ ਤੁਹਾਡੇ ਉੱਪਰ ਅਤੇ ਤੁਸੀਂ ਆਪਣਾ ਉਹਦੇ ਬਾਰੇ ਬੋਲ ਰਹੇ ਹੋ। ਇਸ ਜੰਗ ਵਿੱਚ ਸਭ ਤੋਂ ਵੱਡਾ ਦੁਸ਼ਮਣ ਸੀ ਚੀਨ, ਜਿਹੜਾ ਪਿੱਛੇ ਰਹਿ ਕੇ ਕਰ ਰਿਹਾ। ਤੁਹਾਨੂੰ ਪਤਾ ਉਹਨੇ ਸਾਰੇ ਅਸਲੇ ਦਿੱਤੇ ਨੇ, ਮਿਸਾਈਲਾਂ ਦਿੱਤੀਆਂ ਨੇ ਜਿਹੜੀਆਂ ਇੱਧਰ ਸੱਟ ਰਹੇ ਨੇ, ਬੜੀ ਬੇਕਾਰ ਫੁਸਕੀ ਬੰਬ ਨਿਕਲ ਆਈਆਂ ਨੇ, ਕੋਈ ਚੱਲੀਆਂ ਨਹੀਂ ਹੈ, ਬੇਕਾਰ ਥੂ ਥੂ ਹੋ ਰਹੀ ਹੈ ਚੀਨ ਦੀ ਸਾਰੇ ਦੁਨੀਆ ਦੇ ਵਿੱਚ। ਚੀਨ ਦੇ ਉੱਪਰ ਅਮਰੀਕਾ ਨੇ ਟੈਰਿਫ ਲਗਾ ਦਿੱਤੇ, ਬਹੁਤ ਹੈਵੀ ਟੈਰਿਫ। ਹੁਣ ਚੀਨ ਨੂੰ ਚੀਨ ਦੇ ਉੱਪਰ ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਨੇ ਸਾਰੀਆਂ ਛੱਡ ਕੇ ਇੰਡੀਆ ਦੇ ਵਿੱਚ ਆ ਰਹੀਆਂ ਸੀ। ਟੋਪ ਦੀਆਂ ਕੰਪਨੀਆਂ, ਟੈਸਲਾ ਹੋ ਗਈ ਆ, ਗੂਚੀ ਗਾਚੀ, ਐਲ ਵੀ ਦੇ ਹੋ ਗਏ, ਜਿੰਨੀ ਵੀ ਟੋਪ ਵੱਡੇ ਬ੍ਰਾਂਡ ਸਾਰੇ ਉੱਥੋਂ ਆਪਣਾ ਸਮਾਨ ਪੱਟ ਰਹੇ ਨੇ ਅਤੇ ਇੰਡੀਆ ਵਿੱਚ ਆ ਰਹੇ ਸੀ ਆਪਣਾ ਲਗਾਉਣ ਵਾਸਤੇ। ਹੁਣ ਚੀਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਆਹ ਕੀ ਹੋ ਗਿਆ। ਚੀਨ ਨੇ ਇਹ ਕਿਹਾ ਜਾਂਦਾ, ਇਸ ਬਣ ਰਿਹਾ ਇਹਦਾ ਇੱਕ ਕਨੈਕਸ਼ਨ ਬਣ ਰਿਹਾ ਕਿ ਵਾਰ ਇਹ ਚੀਨ ਵੱਲੋਂ ਸ਼ੁਰੂ ਹੋਇਆ, ਵੀ ਜਦੋਂ ਇੰਡੀਆ ਪਾਕਿਸਤਾਨ ਦਾ ਵਾਰ ਲੱਗ, ਜਿਸ ਵੀ ਕਿਸੇ ਵੀ ਕੰਟਰੀ ਦਾ ਵਾਰ ਲੱਗ ਜਾਂਦਾ ਨਾ, ਉਸ ਦੇਸ਼ ਦੇ ਵਿੱਚ ਫਿਰ ਕੰਪਨੀਆਂ ਆਉਂਦੀਆਂ ਨਹੀਂ ਗੀਆਂ। ਚੀਨ ਨੂੰ ਇਹ ਮਨਜ਼ੂਰ ਨਹੀਂ ਸੀ ਵੀ ਇੰਡੀਆ ਦੇ ਵਿੱਚ ਕੰਪਨੀਆਂ ਜਾਣ, ਵੀ ਇਹਦੀ ਰੈਪੂਟੇਸ਼ਨ ਉੱਪਰ ਜਾਵੇ। ਉਹਨੇ ਵਾਰ ਛਿੜਵਾਈ, ਛਿੜ ਗਈ। ਚਲੋ ਸੀਜ਼ ਫਾਇਰ ਵੀ ਹੋ ਗਿਆ, ਪੰਜ ਵਜੇ ਹੋ ਗਿਆ। ਪੰਜ ਵਜੇ ਸੀਜ਼ ਫਾਇਰ ਹੋਣ ਤੋਂ ਬਾਅਦ ਜਦੋਂ ਉਹਨੇ ਦੇਖ ਲਿਆ ਚੀਨ ਨੇ ਵੀ ਇਹਦਾ ਜੰਗ ਰੁਕ ਗਈ, ਉਹਨੇ ਬਿਆਨ ਦਿੱਤਾ ਮੈਂ ਪੂਰਾ ਸਮਰਥਨ ਕਰ ਰਿਹਾ ਜੀ ਪਾਕਿਸਤਾਨ ਨੂੰ।
ਹੁਣ ਪਾਕਿਸਤਾਨ ਨੂੰ ਸਮਰਥਨ ਕਰਤਾ ਵੀ ਉਹਨੂੰ, ਉਹ ਚਾਹੁੰਦਾ ਨਹੀਂ ਵੀ ਵਾਰ ਰੁਕੇ। ਵਾਰ ਫਿਰ ਸ਼ੁਰੂ ਹੋ ਗਈ। ਚਲੋ ਹੁਣ ਤਾਂ ਰੁਕ ਚੁੱਕੀ ਹੈ, ਪਰ ਹਾਲੇ ਆਪਣਾ ਆਪਰੇਸ਼ਨ ਸੰਧੂਰ ਰਿਹਾ ਜਿਹੜਾ, ਉਹ ਹਾਲੇ ਬੰਦ ਨਹੀਂ ਹੋਇਆ। ਸਾਡੀ ਜਿਹੜੀ ਆਰਮੀ ਹੈ ਉਹ ਕਹਿ ਰਹੀ ਹੈ ਵੀ ਆਰਮੀ, ਆਪਣੀ ਆਰਮੀ ਹਰ ਟਾਈਮ 'ਤੇ ਬਰੀਫਿੰਗ ਦਿੰਦੀ ਰਹੀ ਹੈ, ਆਪਣੀ ਆਮ ਜਨਤਾ ਨੂੰ ਸਾਰਾ ਕੁਝ ਦੱਸਦੀ ਰਹੀ ਹੈ। ਤੁਹਾਨੂੰ ਝੂਠ ਬੋਲ- ਦੱਸਿਆ ਜਾ ਰਿਹਾ ਕਿ ਆਹ ਜਿੰਨੇ ਏਅਰਪੋਰਟ ਨੇ ਅਸੀਂ ਤਬਾਹ ਕਰਤੇ, ਪਾਕਿਸਤਾਨ ਕਹਿ ਰਿਹਾ ਨਾ। ਏਅਰਪੋਰਟ ਦੀਆਂ ਸਾਰੀਆਂ ਫੋਟੋਆਂ ਰਿਲੀਜ਼ ਕੀਤੀਆਂ ਆਰਮੀ ਨੇ ਵਿਦ ਪ੍ਰੂਫ। ਜੇ ਤੁਹਾਡੇ ਕੋਈ ਨੇੜੇ ਤੇੜੇ ਰਹਿੰਦਾ ਆਦਮਪੁਰ ਤਾਂ ਤੁਸੀਂ ਉੱਥੇ ਪਤਾ ਕਰ ਸਕਦੇ ਹੋ। ਵੈਸੇ ਵੀ ਜਦੋਂ ਕਿਸੇ ਦੇ ਆਪਣਾ ਏਅਰਪੋਰਟ ਟੁੱਟਦਾ ਹੈ ਜਾਂ ਕੋਈ ਕੁਛ ਵੀ ਕਿਤੇ ਵੀ ਨੁਕਸਾਨ ਹੁੰਦਾ ਤਾਂ ਬੜੀ ਨਿਊਜ਼ ਫੈਲਦੀ ਹੈ, ਆਪਾਂ ਨੂੰ ਇੱਧਰੋਂ ਉੱਧਰੋਂ ਪਤਾ ਲੱਗ ਹੀ ਜਾਂਦਾ। ਪੰਜਾਬ ਦੇ ਵਿੱਚ ਤਾਂ ਆਪਾਂ ਨੂੰ ਲੱਗ ਹੀ ਜਾਊਗਾ ਨਾ ਪਤਾ ਵੀ ਪੰਜਾਬ ਵਿੱਚ ਰਹਿੰਦੇ ਹਾਂ, ਵੀ ਪੰਜਾਬ ਦਾ ਕਿਹੜਾ ਏਅਰਪੋਰਟ ਨੁਕਸਾਨਿਆ ਗਿਆ। ਸਰਕਾਰ ਝੂਠ ਬੋਲ ਦੂਗੀ, ਮੀਡੀਆ ਝੂਠ ਬੋਲ ਦੂਗਾ, ਇਰਦ ਗਿਰਦ ਜਿਹੜੇ ਰਹਿਣ ਵਾਲੇ ਨੇ ਉਹ ਤਾਂ ਦੱਸਣਗੇ। ਕੋਈ ਇੱਦਾਂ ਦੀ ਨਿਊਜ਼ ਆਈ ਹੈ ਵੀ ਸਾਡਾ ਏਅਰਪੋਰਟ ਟੁੱਟ ਗਿਆ? ਕੋਈ ਇੱਦਾਂ ਦੀ ਨਿਊਜ਼ ਆਈ ਹੈ ਕਿ ਸਾਡੇ ਮੰਦਰ ਟੁੱਟ ਗਏ ਨੇ? ਸਭ ਝੂਠ ਬੋਲ ਰਹੇ ਨੇ, ਝੂਠ ਬੋਲ ਰਿਹਾ ਪਾਕਿਸਤਾਨ ਮੀਡੀਆ, ਉੱਥੋਂ ਦੇ ਪ੍ਰਧਾਨ ਮੰਤਰੀ ਝੂਠ ਬੋਲ ਰਹੇ ਨੇ ਕਿ ਅਸੀਂ ਰਫੇਲ ਗੇਰ ਤਾਂ। ਭਰਾਵੋ, ਰਫੇਲ ਤਾਂ ਗਿਆ ਹੀ ਨਹੀਂ ਉੱਧਰ। ਇਹ ਬਾਰਡਰ ਤੇ ਜਾ ਕੇ ਨੇ ਇੱਧਰੋਂ ਮਿਸਾਈਲ ਮਾਰੀ, ਉੱਧਰ ਤਾਂ ਗਏ ਨਹੀਂ। ਏਅਰ ਸਟ੍ਰਾਈਕ ਦਾ ਮਤਲਬ ਕੀ ਹੁੰਦਾ? ਇੱਧਰੋਂ ਇੱਧਰੋਂ ਗਈਆਂ ਨੇ ਮਿਸਾਈਲਾਂ, ਉੱਧਰ ਨਹੀਂ ਗਏ ਆਪਾਂ। ਸੋ ਇਸ ਚੀਜ਼ ਨੂੰ ਮੈਂ, ਮੇਰਾ ਫਰਜ਼ ਬਣਿਆ ਕਿ ਤੁਹਾਨੂੰ ਕਲੀਅਰ ਕਰਨਾ। ਦੋਸਤੋ, ਸਾਥ ਦਿਆ ਕਰੋ, ਏਕਤਾ ਰਹੂਗੀ ਤੇ ਆਪਾਂ ਸਟਰੋਂਗ ਰਵਾਂਗੇ। ਆਪਾਂ ਆਪਸ ਵਿੱਚ ਨਹੀਂ ਪਾਟਣਾ। ਉਹ ਆਪਣੇ ਜ਼ਰੂਰ ਮਤਭੇਦ ਹੋ ਸਕਦੇ ਨੇ ਸਰਕਾਰਾਂ ਨਾਲ, ਮੇਰੇ ਵੀ ਹੋਣਗੇ, ਤੁਹਾਡੇ ਵੀ ਹੋਣਗੇ, ਹਰ ਤਰ੍ਹਾਂ ਦੇ ਕਿਸੇ ਦਾ ਕਿਸੇ ਨਾਲ ਵੀ ਮਤਭੇਦ ਹੋ ਸਕਦਾ। ਸਾਨੂੰ ਸਰਕਾਰ ਦੀਆਂ ਕਈ ਨੀਤੀਆਂ ਨਹੀਂ ਚੰਗੀਆਂ ਲੱਗਦੀਆਂ, ਕਈ ਚੰਗੀਆਂ ਲੱਗਦੀਆਂ ਨੇ, ਉਹ ਇੱਕ ਅਲੱਗ ਵਿਸ਼ਾ। ਪਰ ਜਦੋਂ ਦੇਸ਼ ਦੀ ਗੱਲ ਆ ਰਹੀ ਹੈ ਨਾ, ਸਾਡੇ ਦੇਸ਼ ਦੀ ਜੰਗ ਦੀ ਗੱਲ ਆ ਰਹੀ ਹੈ, ਉਦੋਂ ਸਾਨੂੰ ਇਕੱਠਾ ਹੋਣਾ ਪੈਂਦਾ। ਠੀਕ ਹੈ ਜੀ, ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ। ਤੇ ਮਹਾਰਾਜ ਨੇ ਹੱਥ ਦੇ ਕੇ ਸਾਰਿਆਂ ਨੂੰ ਰੱਖਿਆ, ਵਾਰ ਰੁਕ ਗਿਆ। ਜਿਹੜੇ ਅੱਤਵਾਦੀ ਮਾਰੇ ਨੇ ਉਹ ਬਹੁਤ ਵਧੀਆ ਹੋਇਆ, ਲੇਕਿਨ ਵਾਰ ਰੁਕ ਗਿਆ, ਇਹ ਬਹੁਤ ਚੰਗਾ ਹੋਇਆ ਕਿ ਜ਼ਿਆਦਾ ਨੁਕਸਾਨ ਹੁਣ ਨਹੀਂ ਹੋਏਗਾ।
ਲਓ ਜੀ, ਸ਼ੁਕਰ ਆ ਵਾਹਿਗੁਰੂ ਜੀ ਦਾ, ਪਰਮਾਤਮਾ ਦਾ ਬਹੁਤ ਸ਼ੁਕਰ ਆ ਕਿ ਜਿਹੜੀ ਵਾਰ ਮਤਲਬ ਰੁਕ ਗਈ ਆ। ਤੇ ਚਲੋ ਰੁਕਣੀ ਚਾਹੀਦੀ ਸੀ, ਕਿਉਂਕਿ ਐਵੇਂ ਨਾ ਉਧਰ ਕਿਸੇ ਦਾ ਨੁਕਸਾਨ ਹੋਵੇ ਜਾਂ ਨਾ ਇੱਧਰ ਕਿਸੇ ਦਾ ਨੁਕਸਾਨ ਹੋਵੇ, ਜਿਹੜੀ ਆਮ ਪਬਲਿਕ ਆ, ਠੀਕ ਆ। ਜਿਹੜੇ ਤਾਂ ਟੈਰਰਿਸਟ ਆ, ਜਿਹੜਾ ਤੇ ਇੰਡੀਆ ਨੇ ਉਹਨਾਂ ਨੂੰ ਟੈਰਰਿਸਟ ਨੂੰ ਖਤਮ ਕੀਤਾ, ਜਿੱਦਾਂ ਮੰਨ ਲਓ ਅੱਤਵਾਦੀ ਵਾਲਿਆਂ ਨੂੰ ਘਰਾਂ ਦੇ ਵਿੱਚ ਤਬਾਹ ਕੀਤੇ ਆ, ਉਹ ਤਾਂ ਚਲੋ ਉਹਨਾਂ ਨੇ ਚੰਗਾ ਕੀਤਾ, ਕਿਉਂਕਿ ਅੱਤਵਾਦ ਜਿਹੜਾ ਉਹ ਬਹੁਤ ਮਾੜਾ ਵਾ, ਜਿਨ੍ਹਾਂ ਨੇ ਹਾਂ ਕਿਤੇ ਵੀ ਚੰਗਾ ਨਹੀਂ ਆ।
ਕਿਤੇ ਵੀ ਚੰਗਾ ਨਹੀਂ ਗਾ ਅੱਤਵਾਦ ਤਾਂ।
ਪਰ ਜਿਹੜੀ ਆਮ ਪਬਲਿਕ ਆ, ਉਹ ਕਿਸੇ ਨੇ ਹੱਥੇ ਦੀ ਹਨਾ ਕੋਈ ਡੈਥ ਹੋਣੀ, ਉਹ ਚੀਜ਼ ਨਹੀਂ ਬਰਦਾਸ਼ਤ ਹੁੰਦੀ। ਸੋ ਇਸ ਕਰਕੇ ਚਲੋ ਵਾਹਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਵੀ ਸ਼ਾਂਤੀ ਬਣਾਈ ਥੋੜ੍ਹੀ ਜਿਹੀ, ਤੇ ਉਮੀਦ ਕਰਦੇ ਹਾਂ ਸਾਰੇ ਪੰਜਾਬ 'ਚ ਸਾਰੇ ਆਪੋ ਆਪਣੇ ਘਰਾਂ 'ਚ ਸੇਫ ਹੋਵੋਗੇ। ਤੇ ਮਹਾਰਾਜ ਨੇ ਜੋ ਕੀਤਾ ਵਾ ਬਹੁਤ ਵਧੀਆ ਕੀਤਾ ਵਾ।
ਹੂੰ ਬਾਕੀ
ਬਾਕੀ ਸਾਡਾ ਬਾਕੀ ਅਸੀਂ ਆਪਣੇ ਅਸੀਂ ਆਪਣੇ ਇੰਡੀਆ ਤੋਂ ਵੀ ਬਹੁਤ ਜ਼ਿਆਦਾ ਖੁਸ਼ ਹਾਂ, ਮਤਲਬ ਕਿ ਜੋ ਵੀ ਸਾਡੇ ਇੰਡੀਆ 'ਚ ਜਿਹੜੇ ਵੀ ਸਾਡੇ ਮਤਲਬ ਮੋਦੀ ਜੀ ਨੇ ਜੋ ਵੀ ਕੀਤਾ, ਬਹੁਤ ਪਾਵਰਫੁਲ ਸਾਡਾ ਇੰਡੀਆ ਬਣ ਚੁੱਕਾ ਵਾ ਹੁਣ, ਠੀਕ ਆ। ਤੇ ਜਿਹਦੇ ਕਰਕੇ ਹੁਣ ਆਪਾਂ ਨੂੰ ਆਪਣੇ ਦੇਸ਼ ਦੇ ਉੱਤੇ ਪੂਰਾ ਗਰਵ ਆ।
ਮੈਂ ਮੰਨਦੀ ਕਈ ਲੋਕ ਨਹੀਂ ਸਹਿਮਤ ਹੋਣਗੇ ਇਸ ਚੀਜ਼ ਦੇ ਨਾਲ, ਹਨਾ, ਕਈਆਂ ਨੂੰ ਨਹੀਂ ਪਤਾ, ਪਰ ਜੇ ਆਪਾਂ ਡੀਪਲੀ ਤੱਥਾਂ ਦੇ ਹਿਸਾਬ ਨਾਲ ਚੱਲੀਏ ਨਾ, ਤਾਂ ਅਸੀਂ ਆਪਣੇ ਜੇ ਅਸੀਂ ਆਪਣੇ ਇਸ ਇਹਦੀ ਇੰਡੀਆ 'ਚ ਰਹਿੰਦੇ ਹਾਂ, ਸਾਨੂੰ ਇਹਦੀ ਪਛਾਣ ਪੱਤਰ ਆ, ਇਹਦੇ ਸਿਰ 'ਤੇ ਹੀ ਖਾਂਦੇ ਹਾਂ, ਸਾਡੇ ਪਾਸਪੋਰਟ ਬਣੇ ਆ, ਸਾਡੇ ਆਧਾਰ ਕਾਰਡ ਬਣੇ ਆ, ਇੰਡੀਆ ਦੀ ਪਹਿਚਾਣ ਆ, ਇੰਡੀਆ ਦੇ ਪਹਿਚਾਣ 'ਤੇ ਹੀ ਬਾਹਰ ਬਾਹਰਲੇ ਦੇਸ਼ਾਂ 'ਚ ਜਾਂਦੇ ਹਾਂ। ਸੋ ਇਸ ਕਰਕੇ ਆਪਾਂ ਨੂੰ ਆਪਣੇ ਦੇਸ਼ 'ਤੇ ਗਰਵ ਹੋਣਾ ਚਾਹੀਦਾ ਕਿ ਸਾਡੇ ਦੇਸ਼ ਨੇ ਜੋ ਵੀ ਕੀਤਾ ਬਹੁਤ ਵਧੀਆ ਕੀਤਾ। ਕਿਉਂ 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 ਵਧੀਆ ਕੀਤਾ? ਦੇਖੋ, ਅਸੀਂ ਕਈ ਥਾਵਾਂ 'ਤੇ ਜਜ਼ਬਾਤੀ ਹੋ ਜਾਂਦੇ ਹਾਂ ਕਿ ਸਾਡਾ ਉੱਧਰ ਵੀ ਪੰਜਾਬ ਰਹਿੰਦਾ ਵਾ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ। ਪਰ ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਹੈ ਸਾਰਿਆਂ ਨੇ, ਜਿਹੜੇ ਉੱਧਰ ਦੇ ਆਰਟਿਸਟ ਨੇ, ਜਿਨ੍ਹਾਂ ਨੇ ਸਾਡੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ, ਉਹ ਆਰਟਿਸਟ ਨੇ ਜਦੋਂ ਉਹਨਾਂ ਦੇ ਦੇਸ਼ 'ਤੇ ਭਾਰੀ ਪਈ, ਉਹਨਾਂ ਨੇ ਆਪਣੇ ਦੇਸ਼ ਦਾ ਸਾਥ ਦਿੱਤਾ। ਸਾਡੇ ਸਾਡੇ ਬਾਰੇ ਉਹਨਾਂ ਨੇ ਆਪਣੇ ਦੇਸ਼ ਦਾ ਹੀ ਸਾਥ ਦਿੱਤਾ। ਸੋ ਇਸ ਕਰਕੇ ਕਿ ਜਦੋਂ ਕੋਈ ਇੱਦਾਂ ਦੀ ਆਉਂਦੀ ਆ, ਆਪਣੇ ਦੇਸ਼ ਦਾ ਸਾਥ ਦੇਣਾ ਚਾਹੀਦਾ, ਨਾਲ ਖੜ੍ਹ ਕੇ ਡਟੇ ਰਹਿਣਾ ਚਾਹੀਦਾ ਵਾ। ਮਹਾਰਾਜ ਨੇ ਸਭ ਦੀਆਂ ਅਰਦਾਸਾਂ, ਹਨਾ, ਚਲੋ ਸਾਰੇ ਅਰਦਾਸਾਂ ਕਰਦੇ ਹੋਣਗੇ ਵੀ ਕੁਛ ਨਾ ਕੋਈ ਵੀ ਠੀਕ ਰਵੇ ਸਾਰਾ ਕੁਛ, ਕਿਉਂਕਿ ਪੰਜਾਬ ਪੰਜਾਬ ਦੀ ਸਰਹੱਦ ਤੇ ਪੈਂਦਾ ਨਾ ਫਿਰ ਪਾਕਿਸਤਾਨ ਨਾਲ ਬਾਰਡਰ ਏਰੀਆ ਵਾ।
ਕਬੂਲੀਆਂ ਕਬੂਲੀਆਂ। ਹੂੰ ਹੂੰ ਪਤਾ ਕੀ ਹੈ ਹੁਣ ਅ, ਪਿਛਲਾ ਪੰਜਾਬ ਇਹ ਦੇਸ਼ ਵਾਸੀ ਨੇ ਜਿਹੜੇ ਯੂਪੀ ਤੋਂ ਹੋ ਗਏ ਜਾਂ ਮਹਾਰਾਸ਼ਟਰ ਤੋਂ ਹੋ ਗਏ ਜਾਂ ਉੱਧਰੋਂ ਹੋ ਗਏ, ਉਹਨਾਂ ਦੇ ਦਿਲ 'ਚ ਕਾਫੀ ਰੋਸ ਹੈ ਕਿ ਜੰਗ ਕਿਉਂ ਛੇਤੀ ਰੁਕ ਗਈ ਹੈ।
ਹੂੰ
ਉਹ ਪਰ ਦੇਖੋ, ਇਹ ਜੰਗ ਰੁਕਣ ਦੇ ਬੜੇ ਕਾਰਨ ਹੁੰਦੇ ਨੇ।
ਚਲੋ ਮੈਂ ਹੂੰ ਬਾਕੀ ਜਿਵੇਂ ਕਿ ਕਈਆਂ ਨੂੰ ਮਤਲਬ ਪਤਾ ਹੀ ਨਹੀਂ ਹੋਣਾ, ਜੇ ਆਪਾਂ ਡੀਪਲੀ ਵੇਖੀਏ ਇਹਦਾ ਜਾਂ ਲੜਾਈ ਲੜਨ ਦਾ ਕਾਰਨ ਹੀ ਕੁਝ ਹੋਰ ਆ। ਆਪਾਂ ਵੀ ਕੁਝ ਦੇਖਿਆ ਸੀ, ਕਿਸੇ ਦੀਆਂ ਇੰਟਰਵਿਊਜ਼ ਦੇਖੀਆਂ ਸੀ ਕਿ ਜਿਵੇਂ ਚਾਈਨਾ ਇੰਡੀਆ ਦਾ ਟੈਰਿਫ ਵਾਲਾ ਜਿਹੜਾ ਸੀਨ ਚੱਲ ਰਿਹਾ ਸੀ, ਕੁਛ ਇਦਾਂ ਦਾ ਵੀ ਇਹਦੇ ਪਿੱਛੇ ਚਾਈਨਾ ਦਾ ਹੱਥ ਵਾ।
ਹੂੰ
ਰੱਬ ਹੀ ਜਾਣਦੇ, ਵੈਸੇ ਚਾਈਨਾ ਦੇ ਉੱਤੇ ਭਰੋਸਾ ਨਹੀਂ ਕਰ ਸਕਦੇ। ਜਿਵੇਂ ਕੋਵਿਡ ਆਇਆ ਸੀ, ਉਹ ਵੀ ਕਹਿੰਦੇ ਚਾਈਨਾ ਨੇ ਚਾਈਨਾ ਨੇ ਫੈਲਾਇਆ, ਪਤਾ ਵੀ ਲੱਗ ਗਿਆ ਸੀ, ਇਹ ਪ੍ਰੂਫ ਹੋ ਚੁੱਕਾ ਸੀ ਕਿ ਚਾਈਨਾ ਤੋਂ ਹੀ ਕੋਵਿਡ ਨਿਕਲਿਆ ਸੀ।
ਹੂੰ
ਤੇ ਇਹ ਵੀ ਇਹਦੇ ਤੇ ਵੀ ਚੱਲ ਰਿਹਾ ਵਾ ਕਿ ਇਹ ਚਾਈਨਾ ਤੋਂ ਹੀ ਮਤਲਬ ਉਹਨੇ ਕੋਸ਼ਿਸ਼ ਕੀਤੀ ਹੈ ਵਾਰ ਕਰਨ ਦੀ। ਪਰ ਇੱਕ ਗੱਲ ਦੱਸਾਂ, ਜਿਹੜਾ ਉਹ ਪਹਿਲਗਾਮ ਵਾਲਾ ਸੀਨ ਹੋਇਆ ਨਾ, ਭਾਵੇਂ ਮਤਲਬ ਅਸੀਂ ਸਾਰੇ ਕਹਿੰਦੇ ਆ ਵੀ ਲੜਾਈ ਲੜ ਲੜਾਈ ਰੁਕਣੀ ਚਾਹੀਦੀ, ਰੁਕਣੀ ਚਾਹੀਦੀ, ਪਰ ਜਿਹੜਾ ਪਹਿਲਗਾਮ ਵਾਲਾ ਪਹਿਲਗਾਮ ਵਾਲਾ ਸੀਨ ਆ, ਉਹ ਉਸੇ ਨੂੰ ਹੀ ਪਤਾ ਹੋਊਗਾ ਜਿਹਦੇ ਤੇ ਸਿਰ ਤੇ ਬੀਤੀ ਆ, ਜਦੋਂ ਉਹਨਾਂ ਦੇ ਸਾਹਮਣੇ ਉਹਨਾਂ ਦੇ ਹਸਬੈਂਡ ਦੀ ਡੈਥ ਕੀਤੀ ਆ ਨਾ, ਉਹਨਾਂ ਨੂੰ ਹੀ ਪਤਾ ਹੋਊਗਾ ਕਿ ਉਹਨਾਂ ਦੇ ਸਿਰ ਤੇ ਕੀ ਬੀਤੀ ਆ।
ਹੂੰ ਹੂੰ ਹੂੰ
ਤੇ ਜੋ ਸਾਡੀ ਸਰਕਾਰ ਨੇ ਇਸ ਚੀਜ਼ ਦਾ ਬਦਲਾ ਲੈਣ ਬਾਰੇ ਸੋਚਿਆ ਨਾ, ਚਲੋ ਮੈਂ ਕਹਿੰਦੀ ਆ ਪਤਾ ਲੱਗਣਾ ਚਾਹੀਦਾ ਵਾ ਸਾਡੇ ਨਾਲ ਦੀਆਂ ਜਿਹੜੇ ਸਰਹੱਦਾਂ ਪੈਂਦੀਆਂ ਨੇ, ਚਾਈਨਾ ਚਾਹੇ ਇੰਡੀਆ ਪਾਕਿਸਤਾਨ ਆ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਅਸੀਂ ਇੰਡੀਆ ਸਾਡਾ ਕਿੱਡਾ ਪਾਵਰਫੁੱਲ ਆ, ਵੀ ਦੁਬਾਰਾ ਕਦਮ ਨਹੀਂ ਚੱਕਣਗੇ ਇਹੋ ਜਿਹਾ ਕਰਨ ਤੇ।
ਬਦਲਾ ਲਿੱਤਾ ਹੈ। ਹੂੰ ਦੂਜਾ ਇਹ ਵੀ ਹਾਂ, ਤੇ ਜਦੋਂ ਜਦੋਂ ਇਹਨਾਂ ਕੋਲ ਲੜਾਈ ਲੜਨ ਜੋਗੇ ਪੈਸੇ ਹੀ ਬ- ਮੁੱਕ ਗਏ ਤਾਂ ਭੀ ਭੀਖ ਮੰਗਣ ਚਲੇ ਗਏ I M F ਤੋਂ।
ਫਿਰ ਇਹਨਾਂ ਨੇ ਇੱਕ ਬਿਲੀਅਨ ਡਾਲਰ ਇਹਨਾਂ ਨੇ ਲਿੱਤਾ I M F ਤੋਂ, ਤੇ ਉਹ ਵੀ ਉਹਨਾਂ ਨੇ ਦੇ ਦਿੱਤਾ ਆਰਾਮ ਦੇ ਨਾਲ, ਠੀਕ ਆ।
ਹੂੰ ਉਹ ਤਾਂ ਦਿੱਤਾ ਗਿਆ ਕਿਰਨ, ਇਹਦੇ ਪਿੱਛੇ ਵੀ ਬੜੀ ਕੌਨਸਪ
ਬੜੀ ਇਹਦੇ ਵਿੱਚ ਵੀ ਬੜੇ ਵੱਡੇ ਲੋਜਿਕ ਆ ਸਾਡੇ। ਮੈਂ ਸੱਚੀ ਕਹਿੰਦੀ ਆ ਆਪਣੇ ਪੰਜਾਬ ਵਾਸੀਆਂ ਨੂੰ ਵੀ ਸਾਡੇ ਪੰਜਾਬ ਵਾਸੀ ਸਿਰਫ ਭਾਵੁਕ ਹੋ ਜਾਂਦੇ ਨੇ ਕੁਝ ਚੀਜ਼ਾਂ ਪਿੱਛੇ, ਡੀਪਲੀ ਸਟੱਡੀ ਨਹੀਂ ਕਰਦੇ। ਜਦੋਂ ਸਾਡੇ ਤੇ ਬੀਤੂਗੀ ਨਾ, ਜਦੋਂ ਮੰਨ ਲਓ ਜੇ ਸਾਡੇ ਘਰ 'ਚ ਕਿਸੇ ਨਾਲ ਇਦਾਂ ਦਾ ਹਾਦਸਾ ਹੋਵੇ, ਬੀਤੇ ਨਾ, ਫਿਰ ਅਸੀਂ ਕਵਾਂਗੇ ਸਾਡੇ ਸਰ ਫਿਰ ਅਸੀਂ ਕਵਾਂਗੇ ਸਰਕਾਰ ਨੂੰ ਸਾਡਾ ਇਹਦਾ ਨਿਆਂ ਕਰਨਾ ਚਾਹੀਦਾ, ਫਿਰ ਅਸੀਂ ਜਾਂਦੇ ਹਾਂ। ਪਰ ਜਿਹੜੀਆਂ ਉੱਥੇ ਭੈਣਾਂ ਦੇ ਨਾਲ ਇਦਾਂ ਦੇ ਹਾਦਸੇ ਹੋਏ, ਜਿਨ੍ਹਾਂ ਬੱਚਿਆਂ ਦੇ ਪਿਓ ਮਾਰੇ ਗਏ, ਜਿਹਦੀ ਜਿਹਦਾ ਥੋੜਾ ਚਿਰ ਹੀ ਹੋਇਆ ਸੀ ਜੇ ਵਿਆਹ ਹੋਏ ਨੂੰ, ਉਸ ਲੇਡੀ ਦੀ ਵੀ ਇੰਟਰਵਿਊ ਦੇਖ ਰਹੀ ਸੀ, ਕਹਿੰਦੀ ਉਹ ਮੈਨੂੰ ਹੀ ਪਤਾ ਮੇਰੇ ਤੇ ਕੀ ਬੀਤ ਰਹੀ ਹੈ, ਕੋਈ ਨਹੀਂ ਸਮਝ ਸਕਦਾ। ਸਹੀ ਗੱਲ ਆ, ਜਦੋਂ ਕਿਸੇ ਨਾਲ ਹਾਦਸਾ ਹੁੰਦਾ ਉਹਨੂੰ ਹੀ ਪਤਾ ਵਾ, ਅਸੀਂ ਨਹੀਂ ਸਮਝ ਸਕਦੇ ਕਿਸੇ ਦਾ ਦਰਦ, ਅਸੀਂ ਮਾੜਾ ਮੋਟਾ ਸਮਝਾਂਗੇ, ਪਰ ਜਿਹੜੀ ਜਿਹਦੇ ਤੇ ਬੀਤਦੀ ਹੈ ਨਾ, ਉਹਨੂੰ ਪਤਾ ਵਾ ਕਿ ਉਹਦੇ ਅੰਦਰ ਕਿਵੇਂ ਕਾਲਜਾ ਫੱਟਦਾ ਵਾ।
ਬਿਲਕੁਲ ਜੀ, ਬਿਲਕੁਲ।
ਸੋ ਇਸ ਕਰਕੇ ਸਾਡੀ ਜਿਹੜੀ ਸਰਕਾਰ ਨੇ ਕੀਤਾ ਵਾ, ਉਹਨੂੰ ਆਪਣੇ ਦੇਸ਼ ਤੇ ਪੂਰਾ ਗਰਵ ਵਾ ਵੀ Proud ਕਰਦੇ ਆ ਆਪਣੇ ਆਪਣੇ ਦੇਸ਼ ਦੇ ਉੱਤੇ ਵੀ ਜੋ ਵੀ ਕੀਤਾ ਬਹੁਤ ਵਧੀਆ ਕੀਤਾ ਵਾ।
We proud to be in Indian.
ਆਈ ਨੋ ਕਿ ਕਈ ਲੋਕ ਹੇਟ ਕਰਨਗੇ, ਮੋਦੀ ਨੂੰ ਗਾਲਾਂ ਕੱਢਦੇ ਨੇ, ਜੋ ਵੀ ਕਰਦੇ ਨੇ, ਪਰ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਆ, ਜੋ ਵੀ ਉਹਨਾਂ ਨੇ ਡਰੋਨ ਜੋ ਵੀ ਕੀਤਾ, ਪੂਰਾ ਅਟੈਕ ਕੀਤਾ ਸਾਡੇ ਇੱਥੋਂ ਦੀ ਜਿਹੜੀ ਡਿਫੈਂਸ ਸਿਸਟਮ ਸੀ ਜਿਹੜਾ ਫੋਰਸ ਦਾ, ਠੀਕ ਆ। ਕੋਈ ਵੀ ਚੀਜ਼ ਜਿਹੜੀ ਉਹਨਾਂ ਨੇ ਜਿੱਦਾਂ ਵੀ ਕੀਤਾ, ਉਹਨਾਂ ਨੇ ਪੂਰਾ ਮੁਕਾਬਲਾ ਕੀਤਾ, ਅਸੀਂ ਸੇਫ ਵਾਂ। ਜਿੱਦਾਂ ਉਹਨਾਂ ਨੇ ਡਰੋਨ ਭੇਜੇ, ਜੇ ਸਾਡੇ ਇਹ ਨਾ ਹੁੰਦੇ, ਇੰਨਾ ਡਿਫੈਂਸ ਸਿਸਟਮ ਇੰਨਾ ਸਟਰੋਂਗ ਨਾ ਹੁੰਦਾ, ਤਾਂ ਸਾਡੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਉਹ ਚੀਜ਼ ਹੋ ਜਾਣੀ ਸੀ। ਚਲੋ ਮਹਾਰਾਜ ਦਾ ਇਹ ਵੀ ਸ਼ੁਕਰ ਆ ਕਿ ਕਣਕਾਂ ਵੀ ਵੱਢੀਆਂ ਗਈਆਂ ਵਾ, ਜੇ ਕਣਕਾਂ ਨਾ ਵੱਢੀਆਂ ਹੁੰਦੀਆਂ ਤਾਂ ਤਾਂ ਵੀ ਬੜਾ ਨੁਕਸਾਨ ਹੋਣਾ ਸੀ, ਹਨਾ।
ਬਹੁਤ ਨੁਕਸਾਨ ਹੋਣਾ ਸੀ।
ਮਹਾਰਾਜ ਜੋ ਕਰਨਾ ਮਹਾਰਾਜ ਨੇ ਕਰਨਾ ਹੁੰਦਾ ਵਾ। ਚਲੋ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਇਸ ਚੀਜ਼ ਨੂੰ ਸਮਝੋ ਥੋੜਾ। ਮੈਂ ਕਹਿੰਦੀ ਹਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਉਸ ਚੀਜ਼ ਤੋਂ ਜਾਗਰੂਕ ਹੋਵੇ ਕਿ ਆਪਣਾ ਦੇਸ਼ ਜਿਹੜਾ ਬਹੁਤ ਅੱਗੇ ਵੱਧ ਰਿਹਾ ਵਾ ਤੇ ਸਾਨੂੰ ਹਾਂ ਡੀਪ ਸਟੱਡੀ ਕਰੋ, ਕਿਸੇ ਦੇ ਪਿੱਛੇ ਨਾ ਲੱਗੋ, ਕੋਈ ਚੀਜ਼ ਦੇ ਪਿੱਛੇ ਨਾ ਲੱਗੋ, ਤੁਸੀਂ ਡੀਪ ਸਟੱਡੀ ਕਰੋ, ਤੱਥਾਂ ਤੇ ਜਾਓ।
ਸਟੱਡੀ ਕਰੋ, ਮੈਂ ਕਹਿੰਦਾ ਵੀ
ਫੇਕ ਨਿਊਜ਼ ਵਾਲੇ ਚੈਨਲਾਂ ਤੇ ਤੁਸੀਂ ਥੋੜਾ ਉਹ ਤੋਂ ਪਿੱਛੇ ਹਟ ਕੇ ਥੋੜਾ ਡੀਪ ਸਟੱਡੀ ਕਰੋ, ਤੁਹਾਨੂੰ ਪਤਾ ਲੱਗੂਗਾ ਆਪਣਾ ਇੰਡੀਆ ਕਿੱਥੇ ਆ।
ਮੈਂ ਮੈਂ ਕਹਿਣਾ ਚਾਹੁੰਦਾ, ਜਜ਼ਬਾਤੀ ਹੋਣ ਦੀ ਥਾਂ ਤੇ ਤੁਸੀਂ, ਤੁਹਾਡੇ ਕੋਲ ਇੰਟਰਨੈਟ ਹੈਗਾ, ਤੁਹਾਡੇ ਕੋਲ ਸਭ ਕੁਝ ਹੈ, ਸਾਰੀ ਸਟੱਡੀ ਕਰੋ, ਉਸ ਤੋਂ ਬਾਅਦ ਫੈਸਲਾ ਕਰਿਆ ਕਰੋ।
ਸਭ ਕੁਝ ਹੈਗਾ, ਕਿਉਂਕਿ ਅੱਜ ਕੱਲ੍ਹ ਇੰਨੀ ਵਧੀਆ ਟੈਕਨੋਲੋਜੀ ਆ ਗਈ ਆ। ਪਹਿਲਾਂ ਟੈਕਨੋਲੋਜੀ ਨਹੀਂ ਹੁੰਦੀ ਸੀ, ਜਿੱਦਾਂ ਜਿੱਦਾਂ ਖਬਰ ਪਹੁੰਚਦੀ ਸੀ ਲੋਕੀ ਉਸ ਤੇ ਯਕੀਨ ਕਰਦੇ ਸੀ, ਪਰ ਹੁਣ ਟੈਕਨੋਲੋਜੀ ਆ, ਤੁਸੀਂ ਉੱਤੇ ਸਰਚ ਕਰਕੇ ਵੇਖੋ, ਸਾਡਾ ਇੰਡੀਆ ਬਹੁਤ ਉੱਪਰ ਜਾ ਚੁੱਕਾ ਵਾ ਤੇ ਸਾਨੂੰ ਵੀ ਲੋੜ ਆ ਆਪਣੇ ਇੰਡੀਆ ਦਾ ਸਾਥ ਦੇਣ ਦੀ।
ਹੂੰ।
ਚਲੋ ਉਮੀਦ ਕਰਦੇ ਤੁਹਾਨੂੰ ਆਹ ਵਾਲਾ ਵਲੌਗ ਅੱਛਾ ਲੱਗਾ ਹੋਊਗਾ। ਮਿਲਦੇ ਤੁਹਾਨੂੰ ਇੱਕ ਨਵੇਂ ਵਲੌਗ 'ਚ, ਦਿਓ ਸਾਨੂੰ ਇਜਾਜ਼ਤ, ਬਾਏ ਬਾਏ।
Bye bye.